ਮੈਂ ਕਿਹਾ ਜਿਨ੍ਹਾਂ ਦੀਆਂ ਰੱਬ ਦੇ ਘਰ ਅਕਾਲ ਤਖਤ ਸਾਹਿਬ ਜਾ ਕੇ ਲੱਤਾਂ ਟੁੱਟ ਜਾਣ, ਮੈਂ ਉਹਨਾਂ ਬਾਰੇ ਕੀ ਬੋਲ ਸਕਦਾ ਜੀ? ਲੱਤਾਂ ਤਾਂ ਉੱਥੇ ਤੁੜਵਾਈ ਫਿਰਦੇ ਆ, ਹੁਣ ਪਤਾ ਨਹੀਂ ਮੋਢਾ ਮੋਢਾ ਉਤਰਿਆ ਫਿਰਦਾ। ਉਹਨਾਂ ਨੇ ਸਿਰਫ ਇਹ ਦੇਖਣਾ ਹੁੰਦਾ ਸਾਹ ਕਿੱਥੇ ਜੇ ਲਊਗਾ, ਜੈਕਾਰਾ ਛੱਡਾਂਗੇ, ਬੋਲੇ ਸੋ। ਯਾਰ, ਕਈ ਵਾਰੀ ਗੱਲ ਵੀ ਬੋਲੇ ਸੋ ਨਿਹਾਲ ਵਾਲੀ ਨਹੀਂ ਹੁੰਦੀ।
ਪੰਜਾਬ ਦੇ ਵਿੱਚ ਜ਼ਿਮਨੀ ਚੋਣਾਂ ਦਾ ਐਲਾਨ ਭਾਵੇਂ ਅਜੇ ਨਹੀਂ ਹੋਇਆ, ਪਰ ਆਮ ਆਦਮੀ ਪਾਰਟੀ ਦੇ ਵੱਲੋਂ ਆਪਣੀ ਇਸ ਚੋਣ ਮੁਹਿੰਮ ਦਾ ਆਗਾਜ਼ ਕਰ ਦਿੱਤਾ ਗਿਆ ਹੈ ਤੇ ਅੱਜ ਲੁਧਿਆਣਾ ਦੇ ਜਵਾਹਰ ਨਗਰ ਇਲਾਕੇ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਲੋਕਾਂ ਦੇ ਵਿਚਾਲੇ ਪਹੁੰਚੇ ਨੇ ਤੇ ਇਸ ਮੌਕੇ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਗਈਆਂ ਨੇ ਤੇ ਬਾਅਦ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਲੋਕਾਂ ਨੂੰ ਸੰਬੋਧਨ ਕਰਨ ਦਾ ਕੰਮ ਵੀ ਕੀਤਾ ਗਿਆ ਹੈ। ਇਸ ਮੌਕੇ ਭਗਵੰਤ ਮਾਨ ਦੇ ਵੱਲੋਂ ਜਿੱਥੇ ਆਪਣੀ ਸਰਕਾਰ ਦੀਆਂ ਪ੍ਰਾਪਤੀਆਂ ਗਿਣਵਾਈਆਂ ਗਈਆਂ ਨੇ, ਉੱਥੇ ਦੂਜੇ ਪਾਸੇ ਵਿਰੋਧੀ ਪਾਰਟੀਆਂ ਤੇ ਵੀ ਨਿਸ਼ਾਨੇ ਸਾਧੇ ਗਏ ਨੇ। ਤੇ ਇਸ ਮੌਕੇ ਉਹਨਾਂ ਦੇ ਵੱਲੋਂ ਸੁਖਬੀਰ ਸਿੰਘ ਬਾਦਲ ਦੀ ਗੱਲ ਕਰਦਿਆਂ ਹੋਇਆਂ, ਜਿੱਥੇ ਉਹਨਾਂ ਦੀ ਪਹਿਲਾਂ ਲੱਤ ਦੇ ਵਿੱਚ ਫ੍ਰੈਕਚਰ ਆਇਆ ਹੋਇਆ ਸੀ, ਉੱਥੇ ਹੁਣ ਮੋਢਾ ਉਤਰਨ ਦੀਆਂ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਤੇ ਇਸ ਨੂੰ ਲੈ ਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਨਿਸ਼ਾਨੇ ਸਾਧੇ ਗਏ ਨੇ। ਇਸ ਮੌਕੇ ਉਹਨਾਂ ਦੇ ਵੱਲੋਂ ਕੀ ਕੁਝ ਆਖਿਆ ਗਿਆ, ਉਹਨਾਂ ਦਾ ਪੂਰਾ ਬਿਆਨ, ਪੂਰੀ ਵੀਡੀਓ ਤੁਹਾਨੂੰ ਦਿਖਾ ਦਿੰਨੇ ਆ।
ਤੁਸੀਂ ਬੈਠੋ, ਬੈਠੋ ਤੁਸੀਂ, ਮੈਂ ਮਿਲ ਕੇ ਜਾਊਂਗਾ, ਮੈਂ ਮਿਲ ਕੇ ਜਾਊਂਗਾ ਭੈਣੇ। ਭੈਣੇ ਜਦੋਂ ਆਈ ਗਏ ਘਰੇ, ਹੁਣ ਭੈਣ ਦੇ ਘਰੇ ਆਏ ਆ ਤੇ ਭੈਣ ਨੂੰ ਮਿਲ ਕੇ ਨਾ ਜਾਈਏ? ਬੈਠੋ ਆਰਾਮ ਨਾਲ, ਮੈਂ ਮਿਲ ਕੇ ਜਾਊਂਗਾ ਸਾਰਿਆਂ ਨੂੰ, ਮੈਂ ਕੱਲੇ ਕੱਲੇ ਨੂੰ ਮਿਲ ਕੇ ਜਾਊਂਗਾ। ਅਰਵਿੰਦ ਕੇਜਰੀਵਾਲ ਸਾਹਿਬ ਨੇ ਬੋਲਣਾ ਇਸ ਤੋਂ ਬਾਅਦ, ਉਹਨਾਂ ਨੇ ਅੱਗੇ ਹੈਬੋਵਾਲ ਜਾਣਾ। ਮੈਂ ਥੋੜਾ ਜਿਹਾ ਲੇਟ ਚਲਾ ਜਾਊਂਗਾ ਹੈਬੋਵਾਲ, ਪਹਿਲਾਂ ਮੈਂ ਜਵਾਹਰ ਵਾਲਿਆਂ ਨੂੰ ਮਿਲ ਲੂੰਗਾ, ਜਵਾਹਰ ਕੈਂਪ ਵਾਲਿਆਂ ਨੂੰ। ਹੈਗਾ ਤਾਂ ਇਲਾਕਾ ਇੱਕੋ ਹੀ ਹੈ, ਹੈਬੋਵਾਲ ਵੀ ਆਪਣੇ ਹੀ ਹੈ, ਆ ਵੀ ਆਪਣੇ ਹੀ ਹੈ, ਮੇਰੀ ਤਾਂ ਕਰਮ ਭੂਮੀ ਹੈ। ਮੈਂ ਤਾਂ ਜਦੋਂ ਮੈਂ ਅੱਜ ਕੇਜਰੀਵਾਲ ਸਾਹਿਬ ਨੂੰ ਦੱਸ ਰਿਹਾ ਸੀ ਕਿ ਸਰ, ਆਹ ਸੜਕ ਤੇ ਮੈਂ ਸਕੂਟਰ ਤੇ ਭਦੌੜ ਹਾਊਸ ਜਾਂਦਾ ਰਿਹਾ, ਜਿੱਥੇ ਕੈਸਟਾਂ ਦੀ ਮਾਰਕੀਟ ਹੁੰਦੀ ਸੀ, ਤੇ ਮੈਂ 1992 ਚ ਇਹ ਸ਼ਹਿਰ ਚ ਆਇਆ ਸੀ। 17-18 ਸਾਲ ਦਾ ਇੱਕ ਜਵਾਕ ਸੀ ਮੈਂ। ਇਹ ਸ਼ਹਿਰ ਨੇ ਮੈਨੂੰ ਰੋਟੀ ਲਾਇਆ, ਇਹ ਸ਼ਹਿਰ ਨੇ ਮੈਨੂੰ ਸਟਾਰ ਬਣਾਇਆ। ਆ ਜਿਹੜੇ ਇਲਾਕੇ 'ਚ ਖੜਿਆ, ਬਹੁਤ ਸਾਰੇ ਕਲਾਕਾਰਾਂ ਦੇ ਘਰ ਵੀ ਮੈਨੂੰ ਲੱਗਦਾ ਆ ਜਵਾਹਰ ਕੈਂਪ ਹੋ ਗਿਆ, ਆ ਕਲਾਕਾਰਾਂ ਦੇ ਦਫ਼ਤਰ ਆ ਗਏ, ਯਮਲਾ ਸਾਹਿਬ ਦਾ, ਉਹ ਯਮਲਾ ਸਾਹਿਬ ਦੇ ਬੇਟੇ ਖੜੇ ਨੇ। ਮਤਲਬ ਇਹ ਤਾਂ ਹੱਬ ਹੈ ਪੰਜਾਬ ਦੇ ਕਲਚਰ ਦੀ। ਸੋ ਅੱਜ ਜੋ ਤੁਸੀਂ ਸਵਾਲ ਪੁੱਛੇ, ਬੜੀ ਵਧੀਆ ਸ਼ੁਰੂਆਤ ਹੈ ਇਹ।
ਇਦੂੰ ਪਹਿਲਾਂ ਤੁਹਾਨੂੰ ਐ ਕਦੇ ਕਿਸੇ ਨੇ ਮਾਈਕ ਦਿੱਤਾ ਕਿ ਕੁਝ ਵੀ ਪੁੱਛ ਲਓ ਜੀ ਮੁੱਖ ਮੰਤਰੀ ਨੂੰ? ਨਾ, ਆਪ ਹੀ ਬੋਲ ਕੇ, ਆਪ ਹੀ ਬੋਲੇ ਸੋ ਨਿਹਾਲ, ਆਪ ਹੀ ਉਹ ਕੋ ਜਿੰਦਾਬਾਦ ਕਰਕੇ ਨਿਕਲ ਜਾਂਦੇ ਸੀ। ਆਪਾਂ ਨੂੰ ਪਤਾ ਹੀ ਨਹੀਂ ਲੱਗਦਾ ਸੀ ਵੀ ਕਿਹਦੀ ਜਿੰਦਾਬਾਦ ਹੋ ਗਈ, ਕੀ ਹੋ ਗਿਆ, ਐਂ ਨਿਕਲ ਜਾਂਦੇ ਸੀ ਆਪ ਹੀ ਆਪਦੀ ਬੱਲੇ ਬੱਲੇ ਕਰਕੇ। ਪਹਿਲੀ ਗੱਲ ਤਾਂ ਸੁਖਬੀਰ ਬਾਦਲ ਜਦੋਂ ਬੋਲਦਾ, ਉਹਦੇ ਆਲੇ ਦੁਆਲੇ ਚਾਰ ਖੜੇ ਹੁੰਦੇ ਆ ਇੱਥੇ, ਪਤਾ ਹੀ ਨਹੀਂ ਕੌਣ ਹੁੰਦੇ ਆ ਉਹ, ਤੁਸੀਂ ਤਾਂ ਜਾਣਦੇ ਨਹੀਂ, ਮੈਂ ਵੀ ਨਹੀਂ ਜਾਣਦਾ। ਉਹਨਾਂ ਨੇ ਕੱਖ ਨਹੀਂ ਦੇਖਣਾ ਹੁੰਦਾ ਵੀ ਇਹ ਕਹਿ ਕੀ ਰਿਹਾ। ਉਹਨਾਂ ਨੇ ਸਿਰਫ ਇਹ ਦੇਖਣਾ ਹੁੰਦਾ ਸਾਹ ਕਿੱਥੇ ਜੇ ਲਊਗਾ, ਜੈਕਾਰਾ ਛੱਡਾਂਗੇ, ਬੋਲੇ ਸੋ। ਯਾਰ ਕਈ ਵਾਰੀ ਗੱਲ ਵੀ ਬੋਲੇ ਸੋ ਨਿਹਾਲ ਵਾਲੀ ਨਹੀਂ ਹੁੰਦੀ, ਫਿਰ ਵੀ ਛੱਡ ਦਿੰਦੇ ਜੈਕਾਰਾ। ਤੇ ਤਾਈਓ ਫਿਰ ਆਹ ਹਾਲਤ ਹੈ ਨਾ ਅੱਜ। ਫਿਰ ਪਰਮਾਤਮਾ ਹੈ, ਕੁਦਰਤ ਹੈ ਜਿਹਦੀਆਂ। ਮੈਨੂੰ ਪੱਤਰਕਾਰ ਕਹਿੰਦੇ ਜੀ, ਕੀ ਕਹਿਣਾ ਚਾਹੋਗੇ ਅਕਾਲੀ ਦਲ ਬਾਰੇ? ਮੈਂ ਕਿਹਾ ਜਿਨ੍ਹਾਂ ਦੀਆਂ ਰੱਬ ਦੇ ਘਰ ਅਕਾਲ ਤਖਤ ਸਾਹਿਬ ਜਾ ਕੇ ਲੱਤਾਂ ਟੁੱਟ ਜਾਣ, ਮੈਂ ਉਹਨਾਂ ਬਾਰੇ ਕੀ ਬੋਲ ਸਕਦਾ ਜੀ? ਲੱਤਾਂ ਤਾਂ ਉੱਥੇ ਤੁੜਵਾਈ ਫਿਰਦੇ ਆ, ਹੁਣ ਪਤਾ ਨਹੀਂ ਮੋਢਾ ਮੂਢਾ ਉਤਰਿਆ ਫਿਰਦਾ। ਇਹ ਤਾਂ ਹਿੱਲੇ ਫਿਰਦੇ ਆ ਜੀ ਥਾਂ ਥਾਂ ਤੋਂ ਬਸ। ਇਹਨਾਂ ਦੇ ਜੈਂਪਰ ਜੁੰਪਰ ਹੱਲ ਗਏ, ਇਹਨਾਂ ਦੇ ਸਪਰਿੰਗ ਪੈਣ ਵਾਲੇ ਆ ਨਵੇਂ, ਕਿਉਂਕਿ ਸੱਤਾ ਤੋਂ ਬਾਹਰ ਇੰਨਾ ਚਿਰ ਕਦੇ ਰਹੇ ਨਹੀਂ ਸੀ। 5 ਸਾਲ ਬਾਅਦ ਆਪੀ ਵਾਰੀ ਆ ਜਾਂਦੀ ਸੀ, ਹੁਣ ਨਹੀਂ ਆਉਂਦੀ ਵਾਰੀ। ਅਰਵਿੰਦ ਕੇਜਰੀਵਾਲ ਆ ਗਿਆ, ਉਹਨੇ ਇੱਕ ਨਵੀਂ ਪਾਰਟੀ ਬਣਾ ਲਈ, ਉਹਨੇ ਇੱਕ ਨਵਾਂ ਆਪਸ਼ਨ ਦੇਤੀ ਲੋਕਾਂ ਨੂੰ, ਤੇ ਨਹੀਂ ਆਉਂਦੀ ਵਾਰੀ, ਤੇ ਹੁਣ ਇਹ ਹਿੱਲੇ ਫਿਰਦੇ ਆ, ਹੁਣ ਇਹ ਆਪਾਂ ਨੂੰ ਗਾਲਾਂ ਕੱਢਣ ਲੱਗ ਗਏ। ਤੁਸੀਂ ਦੇਖੋ ਵੀ ਮਾੜਾ ਕੀ ਕਰਤਾ, 3 ਸਾਲ ਹੋ ਗਏ ਗਵਰਨਮੈਂਟ ਬਣੀ ਨੂੰ, ਕੋਈ ਇੱਕ ਪੈਸੇ ਦਾ ਇਲਜ਼ਾਮ ਜਾਂ ਕੋਈ ਘਪਲਾ ਘੁਟਾਲਾ ਕੋਈ ਦੱਸੋ? ਨਹੀਂ। ਕਾਰਨ ਭਗਵੰਤ ਮਾਨ ਨਹੀਂ ਜੀ ਮੁੱਖ ਮੰਤਰੀ ਰਹਿਣਾ ਚਾਹੀਦਾ। ਕਾਰਨ ਕੀ? ਸਿਰਫ ਇਸ ਗੱਲ ਤੋਂ ਜਲਦੇ ਐ ਕਿ ਆਮ ਲੋਕਾਂ ਦੇ ਧੀਆਂ ਪੁੱਤ ਇਹਨਾਂ ਕੁਰਸੀਆਂ ਤੇ ਕਿਉਂ ਬਹਿ ਗਏ? ਇੱਥੇ ਸਾਡੇ ਧੀਆਂ ਪੁੱਤ ਬਹਿੰਦੇ ਹੁੰਦੇ ਆ ਬਸ। ਅਰਵਿੰਦ ਕੇਜਰੀਵਾਲ ਨੇ ਆਮ ਲੋਕਾਂ ਦੇ ਧੀਆਂ ਪੁੱਤਾਂ ਨੂੰ ਮੌਕਾ ਦਿੱਤਾ। ਅਰਵਿੰਦ ਕੇਜਰੀਵਾਲ ਸਾਹਿਬ ਨੇ ਪਾਰਟੀ ਬਣਾ ਕੇ ਆਮ ਲੋਕਾਂ ਦੇ ਧੀਆਂ ਪੁੱਤਾਂ ਨੂੰ ਮੌਕਾ ਦਿੱਤਾ ਕਿ ਚੇਅਰਮੈਨ ਬਣੋ, ਮੰਤਰੀ ਬਣੋ, ਐਮਐਲਏ ਬਣੋ, ਮੁੱਖ ਮੰਤਰੀ ਬਣੋ। ਮੇਰੇ ਵਰਗਾ ਮਹਿੰਦਰ ਮਾਸਟਰ ਦਾ ਮੁੰਡਾ ਸੋਚ ਸਕਦਾ ਸੀ ਕਦੇ?
ਵੀ ਮੁੱਖ ਮੰਤਰੀ? ਕਦੇ ਵੀ। ਉਹ ਤਾਂ ਇੱਕ ਪਾਰਟੀ ਬਣੀ, ਜਿਸ ਦਿਨ ਪਾਰਟੀ ਰਜਿਸਟਰ ਕਰਾਉਣ ਗਏ ਸੀ, ਮੈਂ ਤਾਂ ਨਾਲ ਨਹੀਂ ਸੀ ਇਹਨਾਂ ਦੇ, ਮੇਰੇ ਖਿਆਲ 'ਚ ਕੋਈ ਵੀ ਨਹੀਂ ਸੀ ਆਪਣੇ ਚੋਂ। ਜਿਸ ਦਿਨ ਝਾੜੂ ਦਾ ਚੋਣ ਨਿਸ਼ਾਨ ਰਜਿਸਟਰ ਕਰਾਇਆ, ਮੈਂ ਨਾਲ ਨਹੀਂ ਸੀ, ਇਹ ਆਪ ਹੀ ਗਏ। ਕਾਗਜ਼ ਕੂਗਜ਼ ਬਹੁਤ ਭਰਨੇ ਪੈਂਦੇ ਆ, ਐਡੇ ਐਡੇ ਥੱਬੇ, ਕਾਗਜ਼ਾਂ ਦੇ ਥੱਬੇ। ਪਰ ਸਾਨੂੰ ਝਾੜੂ ਵੀ ਦੇਤਾ ਤੇ ਪਾਰਟੀ ਦਾ ਨਾਮ ਵੀ ਦੇਤਾ ਤੇ ਨਾਲ ਕਹਿੰਦੇ ਮੁੱਖ ਮੰਤਰੀ ਬਣ। ਇਦੂੰ ਵੱਡਾ ਹੋਰ ਕੀ ਹੋ ਸਕਦਾ ਜੀ ਮਹਾਰਾਜ? ਇਦੂੰ ਵੱਡਾ ਕੋਈ ਤੋਹਫਾ ਹੋ ਸਕਦਾ? ਤੇ ਫਿਰ ਜੇ ਇੱਕ ਬੰਦੇ ਨੇ ਕੋਈ ਸੋਚ ਸੋਚ ਕੇ ਦੇਤਾ, ਫਿਰ ਆਪਣਾ ਫਰਜ਼ ਬਣਦਾ ਹੈ ਕਿ ਉਹਦੀ ਸੋਚ ਤੇ ਪਹਿਰਾ ਦਈਏ। ਜੇ ਆਪਾਂ ਮਾੜਾ ਕੰਮ ਕਰਤਾ ਤਾਂ ਉਹਨੂੰ ਇਹ ਲੱਗੂਗਾ, ਯਾਰ ਮੌਕਾ ਤਾਂ ਮੈਂ ਇਹਨਾਂ ਨੂੰ ਦੇਤਾ ਸੀ, ਪਰ ਯਾਰ ਚੰਗੇ ਨਹੀਂ ਨਿਕਲੇ, ਹਨਾ। ਕਈ ਬੰਦੇ, ਹੁਣ ਕੀ ਬੰਦਿਆਂ ਦੇ ਕਿਹੜੇ ਵਿੱਚ ਵੜੇ ਆ, ਸਾਡੇ 'ਚ ਵੀ ਕਈ ਚੰਗੇ ਨਹੀਂ ਹੈਗੇ, ਕਿਹੜਾ ਹੁਣ ਮਸ਼ੀਨਾਂ ਲੱਗੀਆਂ ਵੀ ਕਿਹੋ ਜਿਹਾ ਬੰਦਾ ਹੈ ਨਾ। ਜਿਹੜੇ ਮਾੜੇ ਨੇ ਲੋਕ ਆਪ ਹੀ ਉਹਨਾਂ ਨੂੰ ਦੂਰ ਕਰ ਦਿੰਦੇ ਆ, ਪਰੇ ਕਰ ਦਿੰਦੇ ਆ। ਹੁਣ ਆਪਾਂ 3 ਸਾਲ ਦੇ ਵਿੱਚ ਅੱਜ ਇਹ ਬੰਦਾ ਹਿੱਕ ਚੌੜੀ ਕਰਕੇ ਕਹਿ ਸਕਦਾ ਹੈ ਕਿ 3 ਸਾਲ ਹੋ ਗਏ ਮੇਰੀ ਸਰਕਾਰ, ਮੇਰੀ ਸਰਕਾਰ ਕਹਿ ਸਕਦਾ, ਕਿਉਂਕਿ ਪ੍ਰਧਾਨ ਹੈ, ਉਹ ਕਹਿ ਸਕਦਾ, ਉਹ ਪੁੱਛ ਵੀ ਸਕਦਾ ਕਿ ਮੇਰੀ ਸਰਕਾਰ ਨੇ ਕੋਈ ਮਾੜਾ ਕੰਮ ਤਾਂ ਨਹੀਂ ਕੀਤਾ 3 ਸਾਲ 'ਚ। ਜੇ ਕੋਈ ਮਾੜਾ ਕੰਮ ਕੀਤਾ ਨਹੀਂ, ਮਾਈਕ ਕੌਣ ਦਿੰਦਾ ਜੀ? ਕੌਣ ਮਾਈਕ ਦਿੰਦਾ? ਜੇ ਕਿਤੇ ਕਿਸੇ ਗੱਲੋਂ ਕਾਣੇ ਹੁੰਦੇ, ਮਾਈਕ ਕਿਉਂ ਫੜਾਉਂਦੇ ਤੁਹਾਨੂੰ? ਇੱਕੋ ਇੱਕ ਲੀਡਰ ਹੈ ਦੇਸ਼ ਦੇ ਵਿੱਚ ਜਿਹਨੇ 2020 ਦੇ ਵਿੱਚ ਵੋਟਾਂ ਤੋਂ 2 ਮਹੀਨੇ ਪਹਿਲਾਂ ਆ ਕੇ ਕਹਿਤਾ ਸੀ, ਜੇ ਮੇਰੇ ਕੰਮ ਚੰਗੇ ਲੱਗੇ ਮੈਨੂੰ ਵੋਟ ਪਾ ਦਿਓ, ਨਹੀਂ ਮੈਨੂੰ ਵੋਟ ਨਾ ਪਾਇਓ। ਐਂ ਕੌਣ ਕਹਿੰਦਾ ਜੀ? ਜਿਗਰਾ ਚਾਹੀਦਾ, ਜਿਗਰਾ, ਇਹ ਗੱਲ ਕਹਿਣ ਵਾਸਤੇ, ਠੀਕ ਹੈ ਨਾ? ਆ ਧੋਖਾਧੜੀਆਂ ਕਰਕੇ ਬੀਜੇਪੀ ਜਿੱਤ ਜਾਂਦੀ ਹੈ। ਕਦੇ ਵੋਟਾਂ ਕੱਟਤੀਆਂ, ਕਦੇ ਵੋਟਾਂ ਵਧਾ ਲੀਆਂ, ਨਕਲੀ ਪਵਾ ਲੀਆਂ, ਜਾਅਲੀ ਠਾ ਲੀਆਂ, ਜਿੱਤ ਜਾਣਗੇ। ਕਿੰਨਾ ਕੁ ਚਿਰ ਜਿੱਤੀ ਜਾਣਗੇ? ਇਨਸਾਫ ਦਾ ਦਿਨ ਨਹੀਂ ਚੜ੍ਹਨਾ। ਜੋ ਲੋਕਾਂ ਦੇ ਦਿਲ ਚੋਂ ਇਹ ਡਰ ਨਹੀਂ ਜਾਂਦਾ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਰਾਤ ਲੰਮੀ ਹੋਣ ਦਾ ਮਤਲਬ ਸੂਰਜ ਮਰ ਨਹੀਂ ਜਾਂਦਾ, ਸੂਰਜ ਚੜ੍ਹੂਗਾ। ਤੁਸੀਂ ਆਹ ਸੂਰਜ ਚੜ੍ਹਦਾ ਦੇਖਿਓ ਦੇਸ਼ ਦੇ ਵਿੱਚ, ਦੇਸ਼ ਦੇ ਵਿੱਚ ਚੜ੍ਹੂਗਾ ਸੂਰਜ ਦੇਸ਼ 'ਚ। ਕਿਉਂਕਿ ਕਿੰਨਾ ਕੁ ਚਿਰ ਝੱਲੀ ਜਾਵਾਂਗੇ ਜੁਮਲੇ, ਕਿੰਨਾ ਕੁ ਚਿਰ ਇਹਨਾਂ ਦੇ ਸਹੀ ਜਾਵਾਂਗੇ ਇਹਨਾਂ ਦੇ ਝੂਠੇ ਲਾਰੇ, ਕਿੰਨਾ ਕੁ ਚਿਰ ਆਈਂ ਇਧਰੋਂ 15 ਤੋੜ ਲਓ, ਇਧਰੋਂ 20 ਤੋੜ ਲਓ, ਸਰਕਾਰ ਬਣਾ ਲਓ। ਚਲੋ ਜੀ, ਪਬਲਿਕ ਨੂੰ ਕੀ ਪਬਲਿਕ ਨੂੰ ਤੁਸੀਂ ਕੀ ਸਮਝਿਆ ਵੀ ਡੈਮੋਕ੍ਰੇਸੀ ਕਿੱਥੇ ਹੈ? ਆ ਮਾਵਾਂ ਭੈਣਾਂ ਬੈਠੀਆਂ। ਭੈਣੋ, ਅੱਜ ਮੈਨੂੰ ਬਹੁਤ ਖੁਸ਼ੀ ਹੈ ਕਿ ਤੁਸੀਂ ਬਹੁਤ ਭਾਰੀ ਗਿਣਤੀ ਚ ਆਈਆਂ ਹੋ। ਆਇਆ ਕਰੋ ਰੈਲੀਆਂ 'ਚ, ਆਇਆ ਕਰੋ ਰਾਜਨੀਤਿਕ ਉਹਨਾਂ ਦੇ ਪ੍ਰੋਗਰਾਮਾਂ 'ਚ ਵੀ ਜਾਇਓ, ਸੁਣ ਲਿਓ ਉਹਨਾਂ ਨੂੰ ਵੀ। ਜੇ ਤੁਹਾਡੇ ਬਿਨਾ ਘਰ ਨਹੀਂ ਚੱਲ ਸਕਦੇ ਤਾਂ ਤੁਹਾਡੇ ਬਿਨਾ ਦੇਸ਼ ਵੀ ਨਹੀਂ ਚੱਲ ਸਕਦਾ। ਤੁਸੀਂ ਵਿੱਚ ਹਿੱਸਾ ਲਓ।